ਪਾਂ ਜੋ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੋਧ ਡਾਇਰੈਕਟਿਵ ਆ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਦਿੱਕੇ ਸੀ 10 ਕਿਲੋ ਹੀਰੋਇਨ ਇਹ ਫਟ ਜੱਟ ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲੇ ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਸੀਬ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਹ ਇਹ ਰਾਕਾਸ਼ਦੀਪ ਸਿੰਘ ਹੈ ਤੇਕਾਸ਼ ਸਿੰਘ ਏਲੀਅੰਸਕਾਸ਼ ਏਲੀਅੰਸ ਮੋਟਾ ਇਹ ਦੋਨੋਂ ਚੀਮਾਖੁਰ ਚੀਮਾਕਰਾ ਪਿੰਡ ਹੈਗਾ ਸੋਰੀ ਤਰਨਤਾਰਨ ਦੇ ਵਿੱਚ ਉੱਥੇ ਦੇ ਰਹਿਣ ਵਾਲੇ ਹੈਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇਨਸਪੈਕਟਰ ਬਲਵਦੀਪ ਦੀ ਸੁਪਰਵਾਈਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ ਵਿਲੇਜ ਕੋਟਲੀ ਫਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਕਰਨਾਲ ਇਹ ਬੜਾ ਇੰਪੋਰਟੈਂਟ ਕੇਸ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜੀ ਦਾ ਆਪਾ ਦੇਖੀਏ ਪਛੋਕਰ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾ ਕੋਈ ਕੇਸ ਨਹੀਂ ਹੈ ਔਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਚ ਬੜੀ ਰਿਵੀਲਿੰਗ ਗੱਲ ਇੱਕ ਇੰਪੋਰਟੈਂਟ ਗੱਲ ਸਾਹਮਣੇ ਆਈ ਹੈ ਕਿ 2018 ਤੋਂ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਮੋਟਾ ਨਾਲਾ ਹੁੰਦਾ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਬੈਠ ਕੇ ਰਿਸੀਵ ਕਰਕੇ ਉੱਥੇ ਝੋਲੇ ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਸੇ ਉੱਥੇ ਲੈ ਆਉਂਦਾ ਆਪਣੇ ਪਰਨੇ ਚ ਵੀ ਬਣ ਲੈਂਦਾ ਕਈ ਵਾਰੀ ਉੱਥੇ ਲੈ ਆ ਕੇ ਆਪਣੇ ਘਰ ਲੈ ਆਉਂਦਾ ਸੋ ਜਿਹੜਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹੀਰੇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟ ਬੈਕ ਹੈ ਸਟਰਗ ਕਾਰਟਨ ਨੂੰ

ਉਦੇ ਜਿਹੜੀ ਅਗਲੀ ਗੱਲ ਆ ਉਹ ਡਰਗ ਮੰਨੀ ਔਰ ਬਾਕੀ ਜਿਹੜਾ ਹਵਾਲਾ ਉਹਦੇ ਲਿੰਕੇਜਸ ਬਾਰੇ ਗੱਲ ਆ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਸਟੇਜ ਤੇ ਤੁਹਾਡਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਉਹਦੇ ਦੇ ਬੰਦਾ ਵੀ ਪਿੰਪੁਆਇੰਟਡ ਹੈ ਉੱਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਵਿੱਚ ਸਾਨੂੰ ਡਰਗ ਮੰਨੀ ਵੀ ਇੱਥੇ ਬਰੰਦ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਇਹ ਡਿਜ਼ਾਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਵਿੱਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰਾਪਰਟੀਆਂ ਨੇ ਜਦੋਂ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲਸ ਹਰ ਅਸੀਂ ਇਹਦੇ ਤੇ ਇਨਵੈਸਟ ਕਰਦੇ ਹਾਂ